ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਇੱਕ ਬੱਚੇ ਦੀ sakhi ਸੁਣਾਵਾਂਗੇ, ਜਿਸ ਦੇ ਵਿੱਚ ਇੱਕ ਗੁਰਸਿੱਖ ਦੀ ਤੇ ਇੱਕ ਬੱਚੇ ਦੀ katha ਹੈ। ਇੱਕ ਗੁਰਸਿੱਖ ਨੇ ਬੱਚੇ ਦੇ ਹੱਥੋਂ ਪਾਣੀ ਪੀਣ ਤੋਂ ਮਨਾ ਕਰ ਦਿੱਤਾ ਤੇ ਉਸ ਨੂੰ ਬੇਮਤੀ ਕਹਿ ਕੇ ਬੁਲਾਇਆ। ਇੱਕ ਗੁਰਸਿੱਖ ਦੁਆਰਾ ਬੱਚੇ ਦੇ ਨਾਲ ਐਸਾ ਵਰਤਾਵਾ ਕਿਉਂ ਕੀਤਾ ਗਿਆ? ਇੱਕ ਬੱਚਾ ਖੂਹ 'ਤੇ ਬੈਠਾ ਤੇ ਦੋ ਗੁਰਸਿੱਖ ਬਾਣੀ ਪੜ੍ਹਦੇ ਨੇ। ਜਦੋਂ ਬਾਣੀ ਪੜ੍ਹੀ, ਸਮਾਪਤੀ ਹੋਈ, ਭੋਗ ਪਿਆ, ਅਰਦਾਸ ਕੀਤੀ, ਮੱਥਾ ਟੇਕਿਆ ਤੇ ਉਹ ਗੁਰਸਿੱਖ ਕਹਿੰਦੇ ਉਸ ਬੱਚੇ ਨੂੰ, ਕਾਕਾ ਖੂਹ 'ਤੇ ਬੈਠਾ ਸਾਨੂੰ ਪਾਣੀ ਪਿਆ ਦੇ। ਜਦੋਂ ਉਹ ਪਾਣੀ ਪਿਲਾਉਣ ਲੱਗਾ ਤਾਂ ਇੱਕ ਗੁਰਸਿੱਖ ਬੋਲਦਾ ਹੈ, ਨਾ ਨਾ, ਅਸੀਂ ਇਸ ਦੇ ਹੱਥੋਂ ਪਾਣੀ ਨਹੀਂ ਪੀਣਾ। ਬੱਚਾ ਕਹਿੰਦਾ, ਮੇਰੇ ਤੋਂ ਕੀ ਗੁਨਾਹ ਹੋ ਗਿਆ ਹੈ, ਮੇਰੇ ਤੋਂ ਕੀ ਗਲਤੀ ਹੋ ਗਈ ਹੈ? ਤਾਂ ਉਹ ਕਹਿੰਦੇ ਨੇ, ਤੂੰ ਬੇਮਤੀ ਹੈ, ਤੇਰੀ ਮੱਤ ਗੁਰੂ ਵਾਲੀ ਨਹੀਂ ਹੈ, ਅਸੀਂ ਤੇਰੇ ਹੱਥੋਂ ਪਾਣੀ ਨਹੀਂ ਪੀਣਾ। ਬੱਚਾ ਛੋਟਾ ਸੀ ਤਾਂ ਆਪਣੇ ਘਰੇ ਚਲੇ ਗਿਆ। ਘਰੇ ਜਾ ਕੇ ਉਸਨੇ ਆਪਣੀ ਮਾਂ ਨੂੰ ਕਿਹਾ, ਮਾਂ, ਮੈਂ ਤੈਨੂੰ ਇੱਕ ਗੱਲ ਦੱਸਣੀ ਹੈ। ਮਾਂ ਨੇ ਪਿਆਰ ਕੀਤਾ, ਗਲਵੱਕੜੀ ਵਿੱਚ ਲਿਆ, ਕਹਿੰਦੀ, ਬੋਲ ਪੁੱਤ, ਕੀ ਹੋਇਆ ਹੈ? ਕਹਿੰਦਾ, ਮਾਂ, ਮੈਂ ਅੱਜ ਖੂਹ 'ਤੇ ਬੈਠਾ ਸੀ, ਦੋ ਬੰਦੇ ਆਏ। ਉੱਥੋਂ ਦੋ ਬੰਦੇ ਜਦੋਂ ਆਏ ਤਾਂ ਉਹਨਾਂ ਨੇ ਮੈਨੂੰ ਪਾਣੀ ਪਿਲਾਉਣ ਲਈ ਕਿਹਾ। ਜਦੋਂ ਮੈਂ ਪਾਣੀ ਪਿਲਾਉਣ ਲੱਗਾ ਤਾਂ ਉਹਨਾਂ ਵਿੱਚੋਂ ਇੱਕ ਨੇ ਕਿਹਾ, ਇਹਦੇ ਹੱਥੋਂ ਪਾਣੀ ਨਹੀਂ ਪੀਣਾ, ਇਹ ਬੇਮਤੀ ਹੈ। ਮਾਂ ਪੁੱਛਦੀ, ਕਹਿੰਦੀ, ਪੁੱਤ ਉਹ ਕੌਣ ਸੀ? ਮਾਤਾ, ਮੈਨੂੰ ਨਹੀਂ ਪਤਾ ਕੌਣ ਸੀ। ਪਹਿਲਾਂ ਚੌਂਕੜੀ ਮਾਰ ਕੇ ਉਹਨਾਂ ਨੇ ਪਾਠ ਕੀਤਾ, ਫਿਰ ਹੱਥ ਜੋੜ ਕੇ ਮੱਥਾ ਟੇਕਿਆ ਤੇ ਫਿਰ ਉਹਨਾਂ ਨੇ ਮੇਰੇ ਤੋਂ ਪਾਣੀ ਮੰਗਿਆ। ਮਾਂ ਆਖਣ ਲੱਗੀ, ਪੁੱਤ ਉਹ ਕੌਣ ਸੀ? ਮਾਂ, ਮੈਨੂੰ ਨਹੀਂ ਪਤਾ, ਤੈਨੂੰ ਮੈਂ ਦੱਸਦੀ ਹਾਂ। ਮਾਂ ਕਹਿੰਦੀ, ਜਿਨ੍ਹਾਂ ਨੇ ਤੇਰੇ ਤੋਂ ਪਾਣੀ ਮੰਗਿਆ ਉਹ ਹੋਰ ਕੋਈ ਨਹੀਂ, ਉਹ ਗੁਰੂ ਨਾਨਕ ਜੀ ਦੇ ਸਿੱਖ ਸੀ। ਬੱਚਾ ਕਹਿੰਦਾ, ਜੇਕਰ ਉਹਨਾਂ ਨੇ ਮੇਰੇ ਤੋਂ ਪਾਣੀ ਮੰਗਿਆ ਤਾਂ ਪੀਤਾ ਕਿਉਂ ਨਹੀਂ? ਤੇ ਮਾਤਾ, ਗੁਰੂ ਨਾਨਕ ਦੇ ਸਿੱਖ ਕੌਣ ਹਨ? ਉਸਦੇ ਮਾਂ ਨੇ ਕਿਹਾ ਕਿ ਪੁੱਤ, ਜਦ ਮੱਥਾ ਟੇਕਿਆ, ਕਿੰਨੇ ਹਾਂ ਸਿਜਦਾ ਕੀਤਾ, ਉਹਨਾਂ ਨੇ ਪਾਠ ਕੀਤਾ, ਜਿਹੜੇ ਹਰ ਪਲ ਹਰ ਟਾਈਮ ਆਪਣੇ ਗੁਰੂ ਦੇ ਸ਼ੁਕਰਾਨੇ ਵਿੱਚ ਰਹਿੰਦੇ ਹਨ, ਸ਼ੁਕਰਾਨੇ ਕਰਦੇ ਨੇ, ਉਹ ਗੁਰੂ ਨਾਨਕ ਦੇ ਸਿੱਖ ਨੇ। ਗੁਰੂ ਨਾਨਕ ਸਾਹਿਬ ਕੌਣ ਨੇ? ਤੇ ਬੱਚਾ ਆਪਣੀ ਮਾਂ ਨੂੰ ਪੁੱਛਦਾ ਹੈ। ਗੁਰੂ ਨਾਨਕ ਸਾਹਿਬ ਉਹ ਹਨ ਜਿਨ੍ਹਾਂ ਨੇ ਸਿੱਖ ਧਰਮ ਚਲਾਇਆ ਹੈ। ਮਾਂ, ਹੁਣ ਕਿੱਥੇ ਹਨ? ਬੱਚਾ ਕਹਿੰਦਾ, ਤਾਂ ਮਾਂ ਨੇ ਕਿਹਾ, ਮੈਂ ਵੀ ਗੁਰੂ ਨਾਨਕ ਜੀ ਦੀ ਹੀ ਸਿੱਖ ਸੀ ਤੇ ਜਦੋਂ ਮੈਂ ਇਸ ਘਰ ਦੇ ਵਿੱਚ ਵਿਆਹੀ ਆਈ ਤਾਂ ਇਹ ਮੰਨਦੇ ਸੀ ਸਖੀ ਸਰਵਰੀਆਂ ਨੂੰ, ਇਹ ਮੰਨਦੇ ਸੀ ਮੱਠਾਂ ਨੂੰ, ਮੜੀਆਂ ਨੂੰ। ਤੇ ਮਾਤਾ ਫੇਰ ਕਹਿੰਦੇ, ਨਹੀਂ, ਮੈਂ ਇੱਥੇ ਆ ਗਈ ਤੇ ਮੈਂ ਆਪਣਾ ਧਰਮ ਨਹੀਂ ਛੱਡਿਆ। ਇਹ ਸਾਰੇ ਸਖੀ ਸਰਵਰੀਆਂ ਦੇ ਪੂਜਾ ਕਰਦੇ ਹਨ, ਪਰ ਆਪਾਂ ਤਾਂ ਗੁਰੂ ਦੇ ਲੜ ਲੱਗੇ ਹਾਂ।
ਉਹ ਦੱਸਣ ਲੱਗੀ ਕਿ ਤੇਰਾ ਪਿਓ ਉਹ ਵੀ ਮਹਾਰਾਜ ਨੂੰ ਮੰਨਣ ਲੱਗ ਪਿਆ ਸੀ। ਕੁਝ ਸਮੇਂ ਬਾਅਦ ਉਹਦੀ ਮੌਤ ਹੋ ਗਈ, ਚੜ੍ਹਾਈ ਕਰ ਗਿਆ। ਆਪਾਂ ਦੋਵੇਂ ਰਹਿ ਗਏ। ਕਹਿਣਾ ਮਾਤਾ ਮੈਨੂੰ ਇਹ ਦੱਸ, ਇਹ ਜਿੰਨੇ ਲੋਕ ਨੇ ਸਾਰੇ ਸਖੀ ਸਰਵਰੀਆਂ ਦੇ, ਮੜੀਆਂ ਦੇ, ਮੱਠਾਂ ਦੇ, ਆਪਣੇ ਪੀਰਾਂ ਫਕੀਰਾਂ, ਗੁਰੂਆਂ ਦਰਬਾਰਾਂ ਦੇ ਜਾਂਦੇ ਨੇ, ਮਾਤਾ ਆਪਾਂ ਨਹੀਂ ਕਿਤੇ ਜਾਂਦੇ। ਆਪਣੀ ਮਾਂ ਨੂੰ ਪੁੱਛਦਾ ਹੈ ਤਾਂ ਮਾਂ ਨੇ ਕਿਹਾ, ਕਿੱਥੇ ਰਹਿੰਦੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦੇ ਚਰਨਾਂ 'ਚ ਜਾ ਸਕਦੇ। ਉਹ ਨਹੀਂ ਮੌਜੂਦ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਮਾਤਾ ਆਪਾਂ ਨੂੰ ਦਰਸ਼ਨ ਹੋ ਰਹੇ ਨੇ, ਉਹਨਾਂ ਦੇ ਦੀਦਾਰ ਹੋ ਸਕਦੇ ਨੇ। ਚੱਲ ਚੱਲੀਏ ਮਾਤਾ, ਇਹ ਸਾਰੇ ਜਾਂਦੇ ਨੇ, ਆਪਾਂ ਵੀ ਚੱਲਦੇ ਆਂ। ਮਾਂ ਕਹਿੰਦੀ, ਪੁੱਤ ਗੱਲ ਸੁਣ, ਇਹ ਤਾਂ ਚੱਲ ਕੇ ਜਾਂਦੇ ਨੇ ਨਾ, ਇਹ ਤਾਂ ਚੱਲ ਕੇ ਜਾਂਦੇ ਨੇ, ਪਰ ਤੂੰ ਚੇਤੇ ਰੱਖੀਂ, ਇੱਥੇ ਘਰ ਬਹਿ ਕੇ ਯਾਦ ਕਰਿਆ ਕਰ ਮਹਾਰਾਜ ਨੂੰ, ਮਹਾਰਾਜ ਖੁਦ ਤੇਰੇ ਕੋਲ ਚੱਲ ਕੇ ਘਰੇ ਆਉਣਗੇ। ਸਤਿਗੁਰੂ ਆਉਣਗੇ ਤੇਰੇ ਕੋਲ, ਜ਼ਰੂਰ ਆਉਣਗੇ। ਤੇਰੇ ਕੋਲ ਜੇ ਚੱਲ ਕੇ ਜਾਣਾ ਪਵੇ ਤਾਂ ਕੀ ਗਏ, ਇਹ ਚੱਲ ਕੇ ਤਾਂ ਜਾਂਦੇ ਨੇ, ਇਹਨਾਂ ਦੀਆਂ ਕੋਈ ਨਹੀਂ ਜਾਣਦਾ। ਉਹ ਪੁੱਤ ਗੱਲ ਸੁਣ, ਉਹ ਦਿਲਾਂ ਦੀਆਂ ਜਾਣਨ ਵਾਲੇ ਮਹਾਰਾਜ, ਦਿਲ ਦੀਆਂ ਜਾਣਨ ਵਾਲੇ ਨੂੰ ਬੇਨਤੀ ਕਰਿਆ ਕਰ। ਕਹਿੰਦਾ, ਮਾਂ ਦਰਸ਼ਨ ਦੇਣਗੇ ਮਹਾਰਾਜ ਆਪਣੇ, ਆਪਾਂ ਦੋਵੇਂ ਗਰੀਬ ਹਾਂ, ਪਰਿਵਾਰ ਸਾਰਾ ਅਲੱਗ ਰਹਿੰਦਾ, ਚਾਚੇ ਤਾਏ ਸਾਨੂੰ ਮੂੰਹ ਨਹੀਂ ਲਾਉਂਦੇ, ਫਿਰ ਵੀ ਇਹ ਕਿਸੇ ਹੋਰ ਨੂੰ ਮੰਨਦੇ ਨੇ। ਮਾਤਾ ਸਾਡੇ ਕੋਲ ਮਹਾਰਾਜ ਆਉਣਗੇ? ਮਾਂ ਕਹਿੰਦੀ, ਜ਼ਰੂਰ। ਉਹਨੂੰ ਸਿੱਖਿਆ ਦਿੰਦੀ ਰਹੀ ਨਿੱਕਾ ਜਿਹਾ ਬੱਚਾ ਕਹਿੰਦੀ, ਚੇਤੇ ਕਰਿਆ ਕਰ। ਸੱਤ ਬਚਨ ਮਾਤਾ ਜੀ। ਮਾਂ ਨੇ ਨਾ ਦੋ ਗੁੜ ਦੀਆਂ ਰੋੜੀਆਂ ਉਹਦੇ ਪੱਲੇ ਦੇ ਨਾਲ ਬੰਨ੍ਹ ਦਿੱਤੀਆਂ ਤੇ ਉਹ ਪੱਲੇ ਦੇ ਨਾਲ ਜਦੋਂ ਬੰਨ੍ਹੀਆਂ ਤਾਂ ਮਾਂ ਨੇ ਆਖਿਆ, ਕਹਿੰਦੀ, ਪੁੱਤ ਕੀ ਪਤਾ ਮਹਾਰਾਜ ਨੂੰ ਤੂੰ 24 ਘੰਟੇ ਯਾਦ ਕਰਦਾ, ਕਦੋਂ ਆ ਜਾਣ, ਤੂੰ ਖੇਤਾਂ 'ਚ ਹੋਵੇਂ ਉੱਥੇ ਆ ਜਾਣ, ਤੂੰ ਘਰੇ ਹੋਵੇਂ ਇੱਥੇ ਮਿਲ ਜਾਣ, ਕਿਤੇ ਜਾਂਦਾ ਹੋਵੇਂ ਉੱਥੇ ਆ ਜਾਣ। ਤੇ ਪੁੱਤ ਗੱਲ ਸੁਣ, ਜਦੋਂ ਕਿਸੇ ਗੁਰੂ ਪੀਰ ਮਹਾਂਪੁਰਸ਼ ਕੋਲ ਜਾਈਦਾ ਹੈ ਤਾਂ ਉਦੋਂ ਹੀ ਮੱਥਾ ਨਹੀਂ ਟੇਕੀਦਾ, ਕੁਝ ਨਾ ਕੁਝ ਭੇਟਾ ਰੱਖੀਦੀ ਹੁੰਦੀ। ਬੱਚਾ ਕਹਿੰਦਾ, ਅੱਛਾ ਮਾਤਾ, ਤੇਰੇ ਪੱਲੇ ਨਾਲ ਮੈਂ ਦੋ ਗੁੜ ਦੀਆਂ ਰੋੜੀਆਂ ਬੰਨ੍ਹੀਆਂ। ਮਾਂ ਕਹਿੰਦੀ, ਮਹਾਰਾਜ ਆਏ, ਇਹ ਗੁੜ ਮਹਾਰਾਜ ਨੂੰ ਅੱਗੇ ਰੱਖ ਕੇ, ਭੇਲੀਆਂ ਗੁੜ ਦੀਆਂ ਰੋੜੀਆਂ ਅੱਗੇ ਰੱਖ ਕੇ ਮਹਾਰਾਜ ਨੂੰ ਸਿਜਦਾ ਕਰੀਂ। ਬੱਚਾ ਕਹਿੰਦਾ, ਸੱਤ ਬਚਨ। ਬਾਬੇ ਬਕਾਲੇ ਦੇ ਨੇੜੇ ਬਤਾਲਾ ਨਗਰ ਪੈਂਦਾ, ਉਸ ਪਿੰਡ ਵਿੱਚ ਰਹਿੰਦੇ ਨੇ ਦੋਵੇਂ। ਇਹਨਾਂ ਨਾ ਪੱਲੇ ਨਾਲ ਗੁੜ ਬੰਨ੍ਹ ਲਿਆ, 24 ਘੰਟੇ ਯਾਦ ਕਰੀ ਜਾਂਦਾ, ਮਹਾਰਾਜ ਜੀ ਕਿਰਪਾ ਕਰੋ, ਦਰਸ਼ਨ ਦਿਓ, ਮਹਾਰਾਜ ਜੀ ਮੈਨੂੰ ਦੀਦਾਰ ਦੇ ਦਿਓ, ਮੈਨੂੰ ਦਰਸ਼ਨ ਦੇ ਦਿਓ। ਇੱਕ ਦਿਨ ਲੰਘਿਆ, 2 ਦਿਨ ਲੰਘੇ, 4 ਦਿਨ ਲੰਘੇ, ਚੇਤੇ ਹੀ ਕਰੀ ਜਾਂਦਾ।
ਜਿਹੜੇ ਨਾਲ ਪੱਲੇ ਦੇ ਨਾਂ ਗੁੜ ਬੰਨ੍ਹਿਆ, ਕਦੇ ਉਹਨੂੰ ਮੋਢੇ 'ਤੇ ਰੱਖਦਾ, ਵਾਹੀ ਕਰਦਾ ਤਾਂ ਮੋਢੇ 'ਤੇ ਰੱਖਦਾ, ਕਿਤੇ ਜਾਂਦਾ ਉਹ ਪੱਲੇ ਨੂੰ ਨਹੀਂ ਭੁੱਲਦਾ, ਕੱਪੜੇ ਨੂੰ ਨਹੀਂ ਭੁੱਲਦਾ, ਕਿਉਂਕਿ ਉਹਦੇ 'ਚ ਗੁੜ ਬੰਨ੍ਹੇ ਮਹਾਰਾਜ ਨੂੰ ਭੇਟਾ ਕਰਨ ਲਈ। ਪਤਾ ਕਿੱਥੇ ਆ ਜਾਣ, ਪੱਲਾ ਨਾਲ ਨਾਲ ਬੰਨ੍ਹੀ ਰੱਖਦਾ। ਉੱਥੋਂ ਦਾ ਨਾਂ ਪੈ ਗਿਆ ਪੱਲਾ। ਲੋਕੀ ਕਹਿੰਦੇ ਇਹ ਤਾਂ ਪੱਲੇ ਨਾਲ ਹੀ ਵਿਆਹ ਕਰਦਾ, ਪੱਲੇ ਨੂੰ ਛੱਡਦਾ ਹੀ ਨਹੀਂ। ਘਰ ਵਿੱਚ ਅੰਤਾਂ ਦੀ ਗਰੀਬੀ, ਕੋਈ ਸਾਥ ਦੇਣ ਵਾਲਾ ਨਹੀਂ। ਚਾਚੇ ਤਾਏ ਸਭ ਦੂਰ ਹੋ ਗਏ, ਇੱਕ ਮਾਂ ਇੱਕੇ ਪੁੱਤ, ਥੋੜ੍ਹੀ ਜਿਹੀ ਜ਼ਮੀਨ ਵਾਹ ਕੇ ਗੁਜ਼ਾਰਾ ਕਰਦੇ ਨੇ। ਮਨ 'ਚ ਇੱਛਾ ਬਣਾ ਲਈ ਕਿ ਮਹਾਰਾਜ ਦੇ ਦਰਸ਼ਨ ਕਰਨੇ ਨੇ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਜਦੋਂ ਨਾ ਕਈ ਦਿਨ ਲੰਘ ਗਏ ਚੇਤੇ ਕਰਦੇ ਨੂੰ, ਆਪਣੀ ਮਾਂ ਨੂੰ ਪੁੱਛਦਾ, ਕਹਿੰਦਾ, ਮਾਂ ਆਪਾਂ ਗਰੀਬ ਜਿਹੇ ਬੰਦੇ, ਮਹਾਰਾਜ ਐਡੇ ਵੱਡੇ ਸਾਡੇ ਕੋਲ ਆਉਣਗੇ ਵੀ? ਤੂੰ ਮੈਨੂੰ ਕਿਹਾ ਤਾਂ ਹੈ ਵੀ ਯਾਦ ਕਰਿਆ ਕਰ, ਮਹਾਰਾਜ ਆਉਣਗੇ, ਪੁੱਤ ਤੂੰ ਲੱਗਿਆ ਰਹਿ ਬਸ। ਸਾਧ ਸੰਗਤ ਜੀ, ਭਾਈ ਪੱਲਾ ਐ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦਾ, ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦਾ ਹੈ ਕਿ ਸੱਚੇ ਪਾਤਸ਼ਾਹ, ਤੁਹਾਡੇ ਦਰਸ਼ਨਾਂ ਦੀ ਮਨ ਵਿੱਚ ਇੱਛਾ ਹੋ ਗਈ, ਪੈਦਾ ਤਾਂਘ ਲੱਗ ਗਈ, ਕਿਰਪਾ ਕਰਕੇ ਦਿਓ। ਉਹ ਕਦੋਂ ਆਉਣਗੇ ਦੀਦਾਰੇ ਤੇਰੀਆਂ ਅੱਖੀਆਂ ਨਿਮਾਣੀਆਂ ਨੂੰ, ਕਦੋਂ ਹੋਣਗੇ ਦੀਦਾਰੇ ਤੇਰੇ ਜੀ ਅੱਖੀਆਂ ਨਿਮਾਣੀਆਂ, ਕਦੋਂ ਆਉਣਗੇ ਦੀਦਾਰੇ ਤੇਰੇ ਅੱਖੀਆਂ ਨੇ ਮਾੜੀਆਂ ਨੂੰ, ਕਦੋਂ ਮੋੜੀ ਦੀਦਾਰੇ ਤੇਰੀਆਂ ਅੱਖੀਆਂ ਨਿਮਾਣੀਆਂ ਨੂੰ, ਕਦੋਂ ਹੋਣਗੇ ਦੀਦਾਰੇ। ਦਾਤਾ ਜੀ ਅੱਖੀਆਂ ਨੇ ਨਿਮਾਣੀਆਂ ਨੂੰ, ਦਾਤਾ ਜੀ ਅੱਖੀਆਂ ਨੂੰ ਨਿਮਾਣੀਆਂ ਨੇ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਭਾਵੇਂ ਬਕਾਲੇ ਆਏ, ਸਿੰਘਾਂ ਨੂੰ ਕਹਿੰਦੇ, ਭਾਈ ਘੋੜਾ ਤਿਆਰ ਕਰੋ। ਇੱਕ ਬੱਚਾ ਯਾਦ ਕਰਦਾ ਹੈ ਪਲ ਪਲ, ਇਹਨੂੰ ਮਿਲਣ ਜਾਣਾ ਹੈ, ਕਿੰਨਾ ਸਮਾਂ ਹੋ ਗਿਆ, ਆਵਾਜ਼ਾਂ ਮਾਰਦਾ ਹੈ, ਚਲੋ ਚਲੀਏ ਦਰਸ਼ਨ ਦੇ ਆਈਏ। ਘੋੜੇ ਤੇ ਸਵਾਰ ਹੋਏ ਸਾਧ ਸੰਗਤ ਜੀ, ਮਹਾਰਾਜ ਘੋੜੇ ਤੇ ਸਵਾਰ ਹੋ ਕੇ ਭਾਈ ਪੱਲੇ ਦੇ ਨਗਰ ਬਟਾਲੇ ਆਉਂਦੇ ਨੇ। ਦੋ ਸਿੱਖ ਅੱਗੇ ਅੱਗੇ ਤੁਰੇ ਜਾਂਦੇ ਨੇ ਤਾਂ ਦੋ ਸਿੰਘਾਂ ਨੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਿੱਖਾਂ ਨੇ ਭਾਈ ਪੱਲੇ ਨੂੰ ਆਖਿਆ, ਕਹਿੰਦੇ ਖੇਤਾਂ 'ਚ ਹਲ ਵਾਹੁੰਦਾ ਸੀ, ਮੇਰਾ ਨਾਮ ਹੈ, ਕਹਿੰਦੇ ਨੇ ਤੇਰੇ ਖੇਤਾਂ ਵਿੱਚ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਆ ਰਹੇ ਨੇ। ਜਿਹਨੂੰ ਮਿਲਣ ਦੀ ਤਾਂਘ ਲੱਗੀ ਹੋਵੇ, ਜਿਹੜਾ ਸਤਿਗੁਰਾਂ ਦੇ ਦਰਸ਼ਨਾਂ ਨੂੰ ਪਲ ਪਲ ਤੜਫਦਾ ਹੈ, ਤੈਨੂੰ ਮਿਲਣ ਵਾਸਤੇ ਮਹਾਰਾਜ ਆ ਰਹੇ ਨੇ ਦਰਸ਼ਨ ਦੇਣ। ਭਾਈ ਪੱਲਾ ਹੱਥ ਵਿੱਚ ਫੜਿਆ ਜੋ ਸਮਾਨ ਛੁੱਟ ਗਿਆ, ਕਹਿੰਦਾ ਮਹਾਰਾਜ ਮੈਨੂੰ ਦਰਸ਼ਨ ਦੇਣ, ਮੇਰੀ ਸੇਵਾ ਮੇਰੀ ਭਾਵਨਾ ਨੂੰ ਬੂਰ ਪੈ ਗਿਆ। ਕਿੱਥੇ ਨੇ ਮਹਾਰਾਜ? ਕਹਿੰਦੇ ਉਹ ਤੁਰੇ ਆਉਂਦੇ ਸਾਹਮਣੇ। ਸਤਿਗੁਰੂ ਘੋੜੇ ਤੇ ਸਵਾਰ ਮੀਰੀ ਪੀਰੀ ਦੇ ਮਾਲਕ ਭਾਈ ਪੱਲੇ ਦੇ ਕੋਲ ਆਏ, ਘੋੜੇ ਤੋਂ ਚਰਨ ਤਾਰੇ, ਥੱਲੇ ਉਤਰੇ। ਨਿੱਕਾ ਜਿਹਾ ਬੱਚਾ ਹੱਥ ਜੋੜ ਲਏ, ਧੰਨ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ 'ਚ ਸੱਚੇ ਪਾਤਸ਼ਾਹ ਦਰਸ਼ਨ ਦੇਣ ਵਾਸਤੇ ਆਏ ਨੇ। ਹੱਥ ਜੋੜ ਕੇ ਭਾਈ ਪੱਲਾ ਮਹਾਰਾਜ ਦੇ ਚਰਨਾਂ ਨੂੰ ਸਿਰ ਨਿਵਾ ਕੇ ਰੋਈ ਜਾਂਦਾ ਹੈ। ਸੱਚੇ ਪਾਤਸ਼ਾਹ, ਐਡੀ ਵੱਡੀ ਗਰੀਬ ਨਿਵਾਜੀ, ਮੈਨੂੰ ਗਰੀਬ ਨੂੰ ਦਰਸ਼ਨ ਦਿੱਤੇ। ਮੇਰੀ ਮਾਂ ਕਹਿੰਦੀ ਸੀ ਵੀ ਚੱਲ ਕੇ ਜਾਣਾ ਪਵੇ ਗੱਲ ਹੋਰ, ਦਿਲ 'ਚ ਯਾਦ ਕਰਿਆ ਕਰ, ਸਤਿਗੁਰੂ ਆਪੇ ਆਉਣਗੇ। ਮਹਾਰਾਜ ਮੇਰੇ ਘਰ ਚੱਲਿਓ। ਜਿਹੜੀ ਗੁੜ ਦੀ ਭੇਲੀ ਉਹ ਬੰਨ੍ਹੀ ਸੀ ਨਾਲ, ਕਹਿੰਦਾ ਮਹਾਰਾਜ ਮੈਂ ਕਿਤੇ ਰੱਖਦਾ ਨਹੀਂ ਸੀ, ਰੱਖ ਕੇ ਜਾਂਦਾ ਨਹੀਂ ਸੀ, ਮੈਨੂੰ ਪਤਾ ਸੀ। ਮੇਰੀ ਮਾਂ ਨੇ ਆਖਿਆ ਮਹਾਰਾਜ ਇੱਕ ਦਿਨ ਆਉਣਗੇ, ਜ਼ਰੂਰ ਦਰਸ਼ਨ ਦੇਣਗੇ। ਨਾ ਭੇਲੀ ਖੋਲ੍ਹ ਕੇ ਅੱਗੇ ਰੱਖੀ, ਮਹਾਰਾਜ ਆਹ ਗੁੜ ਭੇਟਾ ਪ੍ਰਵਾਨ ਕਰੋ। ਸਤਿਗੁਰੂ ਕਹਿੰਦੇ ਚੱਲ ਕਿੱਥੇ ਜਾਣਾ ਹੈ, ਸਾਨੂੰ ਲੋਕੀ ਵੇਖਦੇ ਨੇ, ਪਿੰਡ ਦੇ ਲੋਕ ਵੇਖਦੇ ਨੇ, ਅੰਤਾਂ ਦੀ ਗਰੀਬੀ, ਇਹਨਾਂ ਨੂੰ ਕੋਈ ਬੁਲਾ ਕੇ ਰਾਜ਼ੀ ਨਹੀਂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇਹਨਾਂ ਦੇ ਘਰ ਕਹਿੰਦੇ ਚੱਲ ਤੇਰੇ ਘਰ ਚੱਲੀਏ। ਭਾਈ ਪੱਲਾ ਘੋੜੇ ਦੀਆਂ ਲਗਾਮਾਂ ਫੜੀ ਜਾਂਦਾ, ਮਹਾਰਾਜ ਉੱਥੇ ਬੈਠੇ, ਸਤਿਗੁਰੂ ਘੋੜੇ ਦੀਆਂ ਲਗਾਮਾਂ ਆਪ ਅੱਗੇ ਅੱਗੇ ਤੁਰਿਆ ਜਾਂਦਾ। ਉਹ ਲੋਕੀ ਵੇਖਦੇ ਨੇ ਦਰਸ਼ਨ ਦੇਣ ਵਾਸਤੇ ਨਿੱਕੇ ਜਿਹੇ ਬੱਚੇ ਨੂੰ ਸਿਰ ਤੇ ਪਿਓ ਦਾ ਸਾਇਆ ਨਹੀਂ, ਮਾਂ ਤੇ ਪੁੱਤ ਦੋਵੇਂ ਰਹਿੰਦੇ ਨੇ। ਮਹਾਰਾਜ ਪਿਆਰ ਦੇਣ ਵਾਸਤੇ ਆਏ। ਸਾਧ ਸੰਗਤ ਜੀ, ਜਦੋਂ ਭਾਈ ਪੱਲਾ ਆਪਣੇ ਘਰ ਪਹੁੰਚਦਾ ਤਾਂ ਮਾਂ ਨੂੰ ਕਹਿੰਦਾ, ਮਾਂ ਛੇਤੀ ਬਾਹਰ ਆ, ਦੌੜੀ ਆ, ਪੁੱਤਰ ਕੀ ਹੋ ਗਿਆ, ਐਨੀ ਕਾਹਲੀ ਕਿਉਂ ਮਚਾਈ ਆ? ਮਾਂ ਉਹ ਬਾਹਰ ਆ ਕੇ ਵੇਖ, ਜਿਹੜੇ ਸਤਿਗੁਰੂ ਦੇ ਮੈਂ ਤਰਲੇ ਲੈਂਦਾ ਸੀ ਨਾ ਦਿਨ ਰਾਤ, ਉਹ ਮਹਾਰਾਜ ਆ ਰਹੇ ਨੇ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆ ਰਹੇ ਨੇ। ਕਹਿੰਦੇ ਜਦੋਂ ਮਾਂ ਨੇ ਬਾਹਰ ਆ ਕੇ ਵੇਖਿਆ ਤਾਂ ਅਨੇਕਾਂ ਸਿੰਘ ਘੋੜੇ ਤੇ ਸਜੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਦੋਂ ਆਉਂਦੇ ਵੇਖੇ, ਹੱਥ ਜੋੜ ਲਏ, ਰੋਈ ਜਾਂਦੀ ਘਰ ਦੇ ਅੱਗੇ ਖੜ੍ਹ ਕੇ ਭਾਈ ਪੱਲੇ ਦੀ ਮਾਂ, ਉਹ ਗਰੀਬ ਨਿਵਾਜ਼, ਐਡੀ ਕਿਰਪਾ ਸਾਡੇ ਗਰੀਬਾਂ ਤੇ, ਤੂੰ ਅਰਸ਼ਾਂ ਦਾ ਮਾਲਕ, ਅਸੀਂ ਗਰੀਬ ਬੰਦੇ, ਸਾਡੇ ਘਰ ਵਿੱਚ ਮੇਰੇ ਬੱਚੇ ਨੂੰ ਦਰਸ਼ਨ ਦੇਣ ਮਹਾਰਾਜ ਤੁਸੀਂ ਆ ਗਏ। ਸੱਚੇ ਪਾਤਸ਼ਾਹ ਜਦੋਂ ਇਹ ਘੋੜਾ ਲਿਆ ਕੇ ਘਰ ਦੇ ਅੱਗੇ ਖੜ੍ਹਾਇਆ, ਉਤਰਨ ਲੱਗੇ ਹੱਥ ਜੋੜ ਕੇ ਭਾਈ ਪੱਲੇ ਦੀ ਮਾਤਾ ਆਈ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਕਹਿੰਦੀ, ਬਲਿਹਾਰੇ ਉਹਨਾਂ ਰਾਵਾਂ ਤੋਂ, ਬਲਿਹਾਰੇ ਉਹਨਾਂ ਰਾਵਾਂ ਤੋਂ, ਜਿਹੜੇ ਰਾਹ ਸਤਿਗੁਰੂ ਆਏ, ਬਲਿਹਾਰੇ ਉਹਨਾਂ ਰਾਵਾਂ ਤੋਂ। ਭਾਈ ਪੱਲੇ ਦੀ ਮਾਤਾ ਮਹਾਰਾਜ ਜਦੋਂ ਘਰ ਵਿੱਚ ਆਏ ਤਾਂ ਆਸਣ ਵਿਛਾ ਤਾ ਮੰਜੀ ਤੇ ਆਸਣ ਲਾਇਆ, ਚਾਦਰ ਵਿਛਾਈ, ਸਤਿਗੁਰੂ ਬਹਿ ਗਏ। ਉਸ ਵੇਲੇ ਨਾ ਜਿੰਨੇ ਪਿੰਡ ਦੇ ਲੋਕ ਨੇ, ਆਸੇ-ਪਾਸੇ ਦੇ ਜਿੰਨੇ ਲੋਕ ਨੇ, ਪਤਾ ਲੱਗ ਗਿਆ ਮਹਾਰਾਜ ਆਏ, ਸਾਰੇ ਆ ਕੇ ਦਰਸ਼ਨ ਕਰਨ। ਅੱਛਾ, ਮਹਾਰਾਜ ਆਸਣ ਤੇ ਬਹਿ ਕੇ ਕਹਿੰਦੇ ਨੇ ਭਾਈ ਪੱਲੇ ਨੂੰ, ਭਾਈ ਪੱਲਿਆ ਪ੍ਰਸ਼ਾਦਾ ਛਕਣਾ, ਅਸੀਂ ਭੋਜਨ ਛਕਣਾ, ਤਿਆਰ ਕਰੋ। ਭਾਈ ਪੱਲੇ ਦੀ ਮਾਤਾ ਕਹਿੰਦੀ, ਸੱਤ ਬਚਨ। ਲੋਕੀ ਕੰਧਾਂ ਕੋਲਿਆਂ ਤੋਂ ਚੜ੍ਹ ਕੇ ਵੇਖਦੇ, ਕਹਿੰਦੇ ਇਹਨਾਂ ਦੇ ਘਰ ਵਿੱਚ ਭੰਗ ਭੁੱਜਦੀ, ਇਹ ਰੋਟੀ ਕਿੱਥੋਂ ਖਾਣਗੇ, ਇਹਨਾਂ ਨੂੰ ਤਾਂ ਆਪ ਇੱਕ ਟਾਈਮ ਪ੍ਰਸ਼ਾਦਾ ਮਿਲਦਾ ਹੈ। ਅੰਤਾਂ ਦੀ ਗਰੀਬੀ, ਮੰਜੇ ਤੇ ਗੁਰੂ ਆ ਕੇ ਬਹਿ ਗਿਆ। ਉਹ ਕਹਿੰਦਾ ਪ੍ਰਸ਼ਾਦਾ ਛਕਣਾ ਹੈ, ਇਹ ਤਾਂ ਆਪ ਭੁੱਖੇ ਮਰਦੇ ਨੇ, ਗੁਰੂ ਨੂੰ ਕਿੱਥੋਂ ਰਜ਼ਾ ਲੈਣਗੇ। ਐਨੇ ਸੇਵਾਦਾਰ, ਐਨੇ ਸਿੱਖ, ਸੱਚੇ ਪਾਤਸ਼ਾਹ ਕਹਿੰਦੇ ਲਿਆ ਭਾਈ ਪ੍ਰਸ਼ਾਦਾ ਛਕਣਾ। ਸਾਧ ਸੰਗਤ ਜੀ, ਲੋਕ ਕਹਿੰਦੇ ਇਹਨਾਂ ਦੇ ਘਰ ਰੋਟੀ ਨਹੀਂ ਬਣਦੀ। ਉਸ ਵੇਲੇ ਸੱਚੇ ਪਾਤਸ਼ਾਹ ਭਾਈ ਪੱਲੇ ਨੂੰ ਪ੍ਰਸ਼ਾਦਾ ਤਿਆਰ ਕਰਨ ਲਈ ਕਹਿਣ ਲੱਗ ਗਏ। ਕੁਛ ਕੁ ਭਾਂਡਿਆਂ ਵਿੱਚ ਵਸਤੂਆਂ ਪਈਆਂ, ਥੋੜ੍ਹਾ ਜਿਹਾ ਆਟਾ, ਥੋੜ੍ਹੀ ਜਿਹੀ ਦਾਲ। ਮਹਾਰਾਜ ਭਾਈ ਪੱਲੇ ਦੀ ਮਾਤਾ ਨੂੰ ਕਹਿੰਦੇ, ਕਰੋ ਭਾਈ ਤਿਆਰ ਪ੍ਰਸ਼ਾਦਾ। ਆਟਾ ਗੁੰਨਣ ਲੱਗ ਪਈ। ਸੱਚੇ ਪਾਤਸ਼ਾਹ ਹੱਥ ਜੋੜ ਕੇ ਕਹਿੰਦੀ, ਆਟਾ ਵੀ ਥੋੜ੍ਹਾ ਹੈ, ਦਾਲ ਵੀ ਥੋੜ੍ਹੀ, ਕਿਵੇਂ ਪੂਰਾ ਉਤਰੇਗਾ ਛਕਣ ਵਾਲੇ ਐਨੇ। ਕਹਿੰਦੀ, ਭਾਈ ਤੂੰ ਤਿਆਰ ਕਰ। ਉਹਨੇ ਪ੍ਰਸ਼ਾਦੇ ਤਿਆਰ ਕੀਤੇ, ਦਾਲ ਤਿਆਰ ਕੀਤੀ। ਮਹਾਰਾਜ ਵਿੱਚ ਬੈਠੇ ਨੇ ਸਤਿਗੁਰੂ ਆ ਪਤਾ ਜਦੋਂ ਤਿਆਰ ਹੋਇਆ ਪ੍ਰਸ਼ਾਦਾ, ਭਾਈ ਪੱਲੇ ਨੂੰ ਬੁਲਾਉਂਦੇ ਨੇ, ਕਹਿੰਦੇ ਪੱਲਿਆ ਪਰ ਮਹਾਰਾਜ ਜੀ ਪ੍ਰਸ਼ਾਦਾ ਛਕੋ। ਭਾਈ ਪੱਲਾ ਬੇਨਤੀ ਕਰਦਾ, ਭੋਜਨ ਤਿਆਰ ਹੋ ਚੁੱਕਿਆ ਹੈ, ਤੁਸੀਂ ਪ੍ਰਸ਼ਾਦਾ ਛਕੋ। ਭਾਈ ਪੱਲੇ ਨੂੰ ਦੀ ਮਾਤਾ ਨੂੰ ਪਿੰਡ ਚੋਂ ਕਈ ਸਤਿਗੁਰੂ ਪਤਾ ਕੀ ਕਹਿੰਦੇ ਭਾਈ ਪੱਲੇ ਦੀ ਮਾਤਾ ਨੂੰ, ਮਹਾਰੇ ਵਰਤਾਵਾ ਪ੍ਰਸ਼ਾਦਾ। ਕਹਿੰਦੇ ਪ੍ਰਸ਼ਾਦਾ ਵਰਤਾਈ ਚੱਲ, ਉੱਤੇ ਕੱਪੜਾ ਦੇ ਦੇ ਤੇ ਸਤਿਨਾਮ ਵਾਹਿਗੁਰੂ ਦਾ ਹੋਕ ਲਾਈ ਜਾ। ਇੱਕ ਪਿੰਡ ਨਹੀਂ, ਇੱਥੋਂ ਦੇ ਪਿੰਡ ਆ ਕੇ ਛਕ ਜਾਣ, ਇਹ ਨਹੀਂ ਮੁੱਕਣ ਲੱਗਾ। ਬੋਲੋ ਸਤਿਨਾਮ ਸ਼੍ਰੀ ਵਾਹਿਗੁਰੂ। ਜਿੱਥੇ ਭਾਵੇਂ ਪਿੰਡ ਛਕ ਜਾਣ, ਲੰਗਰ ਵਰਤਣਾ ਸ਼ੁਰੂ ਹੋਇਆ, ਪ੍ਰਸ਼ਾਦੇ ਵਰਤਣੇ ਸ਼ੁਰੂ ਹੋਏ, ਲੋਕ ਰੱਜ ਰੱਜ ਕੇ ਛਕਦੇ ਨੇ। ਜਿਹੜੇ ਕਹਿੰਦੇ ਸੀ ਤਾੜੀਆਂ ਮਾਰਾਂਗੇ, ਜਿਹੜੇ ਕਹਿੰਦੇ ਸੀ ਤੋਹੀਨ ਕਰਾਂਗੇ, ਸਾਰਿਆਂ ਦੇ ਮੂੰਹ ਬੰਦ ਹੋ ਗਏ। ਇਹ ਕੀ ਭਾਣਾ ਵਰਤਿਆ। ਭਾਈ ਪੱਲੇ ਦੀ ਇਲਾਕੇ 'ਚ ਜੈ ਜੈਕਾਰ ਹੋਣ ਲੱਗੀ। ਭਾਈ ਪੱਲੇ ਨੂੰ ਸਤਿਗੁਰੂ ਜੀ ਕਹਿੰਦੇ, ਤੂੰ ਵੀ ਛਕਣ ਪੱਲਿਆ, ਇੱਕ ਵਾਰੀ ਮੂੰਹ ਤੋਂ ਬੋਲ, ਤੈਨੂੰ ਕੀ ਦੇ ਦਿਆਂ, ਦੱਸ ਕੀ ਚਾਹੀਦਾ। ਬਟਾਲੇ ਜਦੋਂ ਤੁਸੀਂ ਕਦੇ ਬਾਬੇ ਬਕਾਲੇ ਦੀ ਧਰਤੀ ਤੇ ਜਾਓ, ਨਾਲ ਹੀ ਬਟਾਲਾ ਪਿੰਡ ਹੈ। ਅੱਜ ਭਾਈ ਪੱਲੇ ਦੇ ਪਿਆਰ ਵਿੱਚ ਜਿੱਥੇ ਸਤਿਗੁਰਾਂ ਨੇ ਚਰਨ ਪਾਏ ਸੀ ਨਾ, ਪੱਲੇ ਦੀ ਯਾਦ ਵਿੱਚ ਬਹੁਤ ਵੱਡਾ ਗੁਰਦੁਆਰਾ ਸਾਹਿਬ ਬਣਿਆ ਹੈ, ਉੱਥੇ ਗੁਰੂ ਘਰ ਬਣਿਆ ਹੋਇਆ ਹੈ। ਚੇਤੇ ਰੱਖਿਓ, ਜਦੋਂ ਦੁਨੀਆ ਦੇ ਸਹਾਰੇ ਟੁੱਟਦੇ ਨੇ, ਜਦੋਂ ਸੰਸਾਰ ਦਰਵਾਜ਼ੇ ਬੰਦ ਕਰ ਦੇਣ, ਲੋਕੀ ਬੂਹੇ ਭੇੜ ਲੈਂਦੇ ਨੇ, ਤੁਹਾਨੂੰ ਇੱਕੋ ਇੱਕ ਦਰ ਖੁੱਲ੍ਹਿਆ ਮਿਲੇਗਾ, ਜਿਹੜਾ ਦਰ ਗੁਰੂ ਨਾਨਕ ਸਾਹਿਬ ਦੇ ਘਰ ਦਾ, ਉਹ ਗੁਰੂ ਨਾਨਕ ਸਾਹਿਬ ਦਾ ਉਹ ਘਰ, ਇੱਕੋ ਘਰ ਖੁੱਲ੍ਹਿਆ ਰਹੇਗਾ। ਤੁਹਾਡੀਆਂ ਅਨੇਕ ਗਲਤੀਆਂ ਕਰਕੇ ਜ਼ਿੰਦਗੀ 'ਚ ਸਾਡੇ ਤੋਂ ਕੋਈ ਗਲਤੀ ਹੋ ਜਾਏ, ਲੋਕੀ ਕਹਿੰਦੇ ਯਾਰ ਇਹਨੂੰ ਪਿੰਡ ਚੋਂ ਕੱਢੋ, ਇਹਨੂੰ ਦੇਸ਼ ਨਿਕਾਲਾ ਦੇ ਦਿਓ, ਮੂੰਹ ਨਾ ਲਾਓ। ਪਰ ਉਹ ਗੁਰੂ ਨਾਨਕ ਸਾਹਿਬ ਜੀ ਦੀ ਹਜ਼ੂਰੀ 'ਚ ਆ ਕੇ ਬਹਿ ਗਏ। ਕੋਈ ਸ਼ਰਾਬੀ, ਕੋਈ ਜਵਾਰੀ, ਕੋਈ ਠੱਗ, ਕੋਈ ਚੋਰ, ਜਿਹੜਾ ਮਰਜ਼ੀ ਹੋਵੇ, ਜਦੋਂ ਇੱਥੇ ਆ ਕੇ ਬਹਿ ਗਿਆ, ਇੱਥੇ ਤਾਂ ਆਉਂਦਿਆਂ ਸਾਰ ਰੁਤਬਾ ਮਿਲ ਜਾਣਾ। ਗੁਰੂ ਕੀ ਸਾਧ ਸੰਗਤ ਜੀ, ਮੈਂ ਬੇਨਤੀ ਸੰਗਤ ਦੇ ਚਰਨਾਂ 'ਚ ਕਰਦੀ, ਭਾਈ ਪੱਲੇ ਨੂੰ ਪਿਆਰ ਨਿਵਾਜ਼ਿਆ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਜ ਸਾਨੂੰ ਵੀ ਪਿਆਰ ਦਿੰਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਜ ਸਾਡੇ ਸਿਰ ਤੇ ਹੱਥ ਰੱਖਦੇ ਨੇ। ਗੁਰਮੁਖੋ, ਜਿਹਦੇ ਸਿਰ ਤੇ ਮਹਾਰਾਜ ਦਾ ਹੱਥ ਹੋ ਜਾਏਗਾ, ਉਹਨੂੰ ਕਿਸੇ ਚੀਜ਼ ਦੀ ਘਾਟ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।